ਉਹ ਮੈਂ ਕਣਕ ਦੇ ਕੇ ਆਇਆ ਮਾੜੀ ਜੀ।
ਕਹਿੰਦਾ ਮੇਰੇ 27 ਕੁਇੰਟਲ ਦੀ ਔਸਤ ਆਈ ਆ।
ਕਿਹਦੇ? ਆ ਬੰਦੇ ਦੇ
ਹਾਂ, ਮੇਰੇ ਲਾਗ ਬੀਜੀ ਹੋਈ ਸੀ ਇਹਨੇ
27 ਕੁਆਂਟਲ ਪਰ ਏਕੜ ਕਿੱਲੇ ਦੀ।
ਕਿੱਲੇ ਦੀ।
ਅੱਛਾ ਜੀ।
ਆ ਹੁਣੇ ਦੱਸਦਾ ਤਾਂ ਮੈਨੂੰ ਇੱਥੇ ਖੜਾ।
ਤੁਸੀਂ ਵਢਾ ਲਈ ਆਪਣੀ?
ਮੈਂ ਤਾਂ ਵਢਾਉਣੀ ਲੇਟ ਆ ਮੇਰੇ ਪਰਸੋਂ ਨੂੰ।
ਅੱਛਾ, ਹੋਰ ਦਾ ਕਿਸੇ ਦਾ ਪਤਾ ਲੱਗਿਆ ਹੋਣਾ ਝਾੜ ਕਿੰਨਾ ਕਾ?
ਇਹਦੇ ਹੀ ਪੁੱਛਿਆ ਤਾਂ ਹੁਣ ਇਹਨੇ ਵੱਢੀ ਤੀ।
ਊਈਂ ਤਾਂ ਨਹੀਂ ਕਹਿਤਾ?
ਨਾ ਨਾ, ਮੈਨੂੰ ਇਹਨੇ ਝੂਠ ਕਿਉਂ ਬੋਲਣਾ, ਉਹਦੇ ਮੈਂ ਟਰਾਲੇ ਦਾਣੇ ਦੇਖੇ ਇਹਦੇ।
ਹਾਂ। ਅੱਛਾ ਜੀ।
ਮੈਂ ਇਹਨੂੰ 85।
ਚਲੋ ਵਾਹਿਗੁਰੂ ਭਲੀ ਕਰੇ ਸਭ ਦਾ, ਇੱਦਾਂ ਹੀ ਆਵੇ ਝਾੜ।
ਬਾਕੀ ਇਹਨੇ ਦੇਖ ਲਾ ਵੀ ਡੇਢ ਮਹੀਨਾ ਹੋ ਗਿਆ, ਇਹਨੇ ਪਾਣੀ ਨਹੀਂ ਦਾ ਲਾਇਆ ਕਣਕ ਨੂੰ।
ਡੇਢ ਮਹੀਨਾ ਕਾਹਤੇ?
ਹਾਂ, ਕਹਿੰਦਾ ਬਾਈ ਪਾਣੀ ਨਹੀਂ ਲਾਉਣਾ।
ਅੱਛਾ।
ਭੈਣ ਚੋ ਇੱਕ ਬੱਲ ਚੋਂ ਇੰਨੇ ਦਾਣੇ ਤੇ ਮੈਂ ਦੇਖੇ ਤੇ ਇੰਨੇ ਕੁੜੀ ਚੋਦ ਦੇ ਨੇ ਮੈਨੂੰ ਬੱਲ ਭੋਰ ਕੇ ਦਾਣੇ ਫੜਾਏ, ਕੋਈ ਵੀ ਮਰਜ਼ੀ ਦਾਣਾ ਨਾ।
ਲੈ। ਹਾਂ। ਫਿਰ ਬੀਜ ਕਿਹੜਾ ਤਾ?
ਵੀ ਤਾਂ ਮੈਂ ਵੀ ਨਹੀਂ ਦੇਖਿਆ ਵੀ ਕਿਹੜਾ ਦਾ।
ਹਾਂ।
ਪਹਿਲਾਂ ਇਹਨੇ ਲਾ ਲਈ ਪੰਜਵੇਂ ਛੇਵੇਂ, ਜਾਂ ਇਹਨੇ ਇੱਕ ਬੁੱਗੀ ਵੱਢੀ, ਉਹ 'ਚ ਦਾਣਾ ਨਰਮ ਆਵੇ, ਫਿਰ ਇਹਨੇ ਮਸ਼ੀਨ ਬੰਦ ਕਰਾਤੀ ਤੇ ਪਰਸੋਂ ਲੈ ਗਿਆ ਵੱਢ ਕੇ।
ਅੱਛਾ ਜੀ। ਅੱਛਾ ਜੀ। ਠੀਕ ਆ।
ਫਿਰ ਤਾਂ ਬਾਈ ਜੀਰੀ ਨੂੰ ਵੀ ਕੱਟ ਗਈ ਐਤਕੀ।
ਉਹੀ ਤਾਂ ਮੈਂ ਦੇਖਦਾ ਵੀ ਇੰਨਾ ਕੁ ਤਾਂ ਸਾਲਾ ਜੀਰੀ ਦਾ ਮਸਾਂ ਆਉਂਦਾ।
ਹੂੰ।
ਜ਼ਮੀਨ ਜਮੂਨ ਦਾ ਫਰਕ, ਡਾਕਰ ਆ ਉਹਦੀ?
ਹਾਂ, ਜ਼ਮੀਨ ਬਹੁਤ ਸਿਰੇ ਦੀ ਜ਼ਮੀਨ।
ਜਾਣੀ ਕਿ ਡਾਕਰ ਆ।
ਹਾਂ, ਤਾਂ ਹੀ ਨਹੀਂ ਪਾਣੀ ਲਾਇਆ ਇਹਨੇ।
ਅੱਛਾ, ਤੇ ਆਪਣੀ ਉਹ 3 ਕਿੱਲੇ ਆ ਡਾਕਰ। ਇਹ ਤਾਂ ਸਾਰੀ ਦਾ ਪਤਾ ਲੱਗੂਗਾ ਜਦ ਵੀ ਸਾਰੀ ਦਾ ਕਿੰਨਾ ਝਾੜ ਆ।
ਬਾਕੀ ਬੀਜਾਂ ਪਰ ਵੀ ਫਰਕ ਆ ਨਾ।
ਹਾਂਜੀ, ਸਾਰੀ ਦਾ ਮਿਲਾ ਕੇ, ਕਿਉਂਕਿ ਜੇ ਆਪਾਂ 2 ਕਿੱਲੇ 3 ਦੇਖੀਏ, ਫਿਰ ਉਹਦਾ ਸਾਰੀ ਦਾ ਹੀ ਦੇਖਣਾ ਪੈਂਦਾ ਫਿਰ।
ਆਹੋ, ਜਾਣੀ ਇਹਨੇ ਉਰੇ ਉਰੇ ਵਾਲੀ ਇਹਦੇ ਬਾਅਦ 6 ਕਿੱਲੇ।
ਹਾਂ, ਜੇ ਹੁਣ ਇੱਕ 'ਚ ਵੱਧ ਹੋ ਜਾਵੇ, ਇੱਕ 'ਚ ਸਾਲਾ ਘੱਟ ਰਹਿ ਜਾਵੇ, ਫਿਰ ਉਹ ਤਾਂ ਉੱਥੇ ਹੀ ਚਲੇਗੀ ਗੱਲ।
ਇੱਥੇ ਮੇਰੇ ਕੋਲ ਤੇ ਇਹਦੇ 6 ਕਿੱਲੇ।
ਹਾਂਜੀ।
6 ਕਿੱਲਿਆਂ ਚੋਂ ਇਹਨੇ ਵਢਾਏ 4 ਕਿੱਲੇ, 2 ਕਿੱਲੇ ਮੱਕੀ ਦੇ ਆ।
ਹਾਂਜੀ।
ਉਹ 4 ਕਿੱਲਿਆਂ ਦੀ ਹੁਣ ਇਹਨੂੰ ਪੁੱਛੂ ਵੀ ਕਿੰਨੀ ਹੋਈ ਆ ਤੇਰੀ।
ਹਾਂ, ਉਹੀ ਆ ਨਾ, ਜਾਂ ਫਿਰ ਕਈ ਵਾਰੀ ਨਾ ਕਿੱਲੇ ਦਾ ਵੀ ਫਰਕ ਹੁੰਦਾ, ਜਾਂ ਫਿਰ ਬੜਾ ਹੁੰਦਾ, ਜਾਂ ਪੰਚਾਇਤ ਦੇ ਨਾਲ ਲੱਗਦਾ ਹੁੰਦਾ। ਮਾੜਾ ਮੋਟਾ।
ਨਹੀਂ, ਪੰਚਾਇਤ ਦੇ ਗੈਲ ਨਹੀਂ ਹੈਗਾ।
ਹਾਂਜੀ। ਜ਼ਮੀਨ ਕਿ ਅੱਛਾ, ਉਨੀ ਪੂਰੀ ਉਹ ਆ।
ਵੱਧ ਨਹੀਂ ਹੈਗੀ ਜ਼ਮੀਨ। ਪੂਰੀ ਤੇ ਘੱਟੇ ਹੋਊਗੀ, ਅਜੇ ਵੱਧ ਨਹੀਂ।
ਅੱਛਾ ਜੀ, ਵਧੀਆ। ਚਲੋ ਮੈਂ ਤਾਂ ਕਹਿੰਦਾ ਵੀ ਸਭ ਦਾ ਵੱਧੇ ਆਵੇ। ਊਂ ਤਾਂ ਇਹਨਾਂ ਨੇ ਫਸਲਾਂ ਦੇ, ਹਾਂਜੀ, ਨਾ ਊਂ ਤਾਂ ਰੇਟ ਵਧਾਉਣੇ ਨਹੀਂ ਸਰਕਾਰਾਂ ਨੇ, ਭੈਣ ਚੋ ਜ਼ਿਮੀਂਦਾਰ ਕਿਸਾਨਾਂ ਨੂੰ ਮਾਰਿਆ ਪਿਆ।
ਨਹੀਂ, ਇਹਨੇ ਮੇਰੇ ਪਾ ਕਿਆ ਝੂਠ ਬੋਲਣਾ ਤਾਂ।
ਅਤੇ ਜੇ ਚਲੋ ਰੱਬੇ ਮਿਹਰ ਕਰ ਦੇਵੇ, ਮੋਦੀ ਦਾ ਬੈਠਾ ਸਾਲਾ।
ਜਾਣੀ ਐਂ ਆ ਨਾ ਵੀ।